ਅੱਜ ਸੀਸੂ ਵੱਲੋਂ ਇਨਡੋਰ ਗੇਮਸ ਕਾਰਨੀਵਲ ਕਰਾਇਆ ਗਿਆ। ਇਹਦੇ ਵਿੱਚ ਕੈਰਮ, ਚੈਸ ਔਰ ਟੇਬਲ ਟੈਨਿਸ ਦੀਆਂ ਗੇਮਸ ਕਰਾਈਆਂ ਗਿਆ ਔਰ ਕਾਫੀ ਉਤਸ਼ਾਹ ਦੇਖਿਆ ਗਿਆ। ਛੋਟੇ ਬੱਚਿਆਂ ਤੋਂ ਲੈ ਕੇ ਜਿਹੜੇ 40 ਸਾਲ ਤੱਕ ਜਿਹੜੇ ਪਲੇਅਰਸ ਹੈ, ਉਹਨਾਂ 'ਚ ਬੜਾ ਉਤਸ਼ਾਹ ਦੇਖਿਆ ਗਿਆ। ਔਰ ਇਹਦਾ ਪਰਪਸ ਇਹੀ ਹੈ ਵੀ ਜਿਹੜੀ ਗੇਮਸ ਨੂੰ ਪ੍ਰਮੋਟ ਕੀਤਾ ਜਾਏ ਔਰ ਜਿਹੜਾ ਇੰਡਸਟਰੀਲਿਸਟ ਹੈ ਜਾਂ ਜਿਹੜੇ ਸਾਡੇ EMPLOYEES ਹੈ, ਉਹਨਾਂ ਨੂੰ ਇੱਕ ਰੀਕ੍ਰੀਏਸ਼ਨ ਐਕਟੀਵਿਟੀ ਕੀਤੀ ਜਾਏ ਤਾਂ ਕਿ ਉਹ ਜ਼ਿਆਦਾ ਐਨਰਜੀ ਨਾਲ ਕੰਮ ਕਰ ਸਕਣ ਔਰ ਬੈਟਰ ਕੰਮ ਕਰ ਸਕਣ। ਇਹਦੇ 'ਚ ਕੋਈ 200 ਦੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ। ਇਹਦੇ 'ਚ ਅਸੀਂ ਸਾਰੇ ਬੱਚਿਆਂ ਨੂੰ ਅਵਾਰਡ ਦਿੱਤੇ ਆ, ਗੋਲਡ, ਬ੍ਰੌਂਜ਼ ਔਰ ਸਿਲਵਰ ਅਵਾਰਡ ਦਿੱਤੇ ਆ। ਔਰ ਜੇ ਕੋਈ ਬੱਚਾ ਅੱਗੇ ਖੇਲਣਾ ਚਾਹੁੰਦਾ ਹੈ ਤਾਂ ਸੀਸੂ ਉਹਨੂੰ, ਇੱਕ ਬੱਚਾ ਅਸੀਂ ਦੇਖਿਆ, ਬੜਾ ਗਰੀਬ ਬੱਚਾ ਹੈ, ਕਿਸੇ ਉਹਦਾ EMPLOYEE ਦਾ ਬੱਚਾ, ਵਰਕ ਪੀਅਨ ਦਾ, ਉਹਨੂੰ ਅਸੀਂ ਸਪਾਂਸਰ ਵੀ ਕੀਤਾ ਵੀ ਜੇ ਅੱਗੇ ਟੇਬਲ ਟੈਨਿਸ 'ਚ ਅੱਗੇ ਜਾਣਾ ਚਾਹੇ, ਜੇ ਉਹਨੂੰ ਕੋਈ ਖਰਚਾ ਚਾਹੀਦਾ ਤਾਂ ਅਸੀਂ ਸਪਾਂਸਰ ਕਰਾਂਗੇ। ਇਹ ਬੜੀ ਅੱਛੀ ਐਕਟੀਵਿਟੀ ਰੀਕ੍ਰੀਏਸ਼ਨ ਹੈ, ਫਿਜ਼ੀਕਲ ਤੋਂ ਇਲਾਵਾ ਰੀਕ੍ਰੀਏਸ਼ਨ ਦੀ ਬੜੀ ਜ਼ਰੂਰਤ ਹੈ। ਇੰਡਸਟਰੀ ਇੱਕ ਬੜਾ, ਜਿਹੜੇ ਬੰਦੇ ਆ ਬੜੀ ਐਗਜ਼ੌਸਟਡ ਹੋ ਜਾਂਦੇ ਆ because of hard work. ਇਹਦੇ ਨਾਲ ਉਹਨਾਂ ਨੂੰ ਦੁਬਾਰਾ ਐਨਰਜੀ ਮਿਲਦੀ ਹੈ, ਕੰਮ ਕਰਨ ਦੀ ਐਨਰਜੀ ਮਿਲਦੀ ਹੈ।
ਪੇਰੈਂਟਸ ਨੂੰ ਕੀ ਸੁਨੇਹਾ?
ਪੇਰੈਂਟਸ ਨੂੰ ਇਹੀ ਸੁਨੇਹਾ ਦੇਣਾ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਇਦਾਂ ਦੀਆਂ ਐਕਟੀਵਿਟੀਜ਼ ਵਿੱਚ ਲੈ ਕੇ ਆਂਦਾ ਜਾਏ, ਪ੍ਰਮੋਟ ਕੀਤਾ ਜਾਵੇ।
ਸਰ, ਜਿਹੜੇ ਅੱਜ ਕੱਲ੍ਹ ਯੰਗਸਟਰ ਜ਼ਿਆਦਾ ਟਾਈਮ ਮੋਬਾਈਲ ਤੇ
ਹਾਂ, ਇਹ ਦੇਖੋ, ਮੈਂ TT ਦੇਖ ਰਿਹਾ ਸੀ, ਟੇਬਲ ਟੈਨਿਸ, ਉਹਦੇ 'ਚ ਅੱਖਾਂ ਦੀ ਬੜੀ ਅੱਛੀ ਐਕਸਰਸਾਈਜ਼ ਹੁੰਦੀ ਹੈ, ਫਿਰ ਵੈਸੇ ਬੜੀ ਅੱਛੀ ਐਕਸਰਸਾਈਜ਼ ਹੁੰਦੀ ਹੈ। ਅੱਜਕੱਲ੍ਹ ਬੱਚੇ ਬਹੁਤਾ ਟਾਈਮ ਆਈਪੈਡ ਤੇ ਜਾਂ ਮੋਬਾਈਲ ਤੇ ਲਗਾਉਂਦੇ ਆ। ਸੋ ਜਿਹੜੀਆਂ ਇਦਾਂ ਦੀਆਂ ਐਕਟੀਵਿਟੀਜ਼ ਹੈ, ਹਰ ਕਿਸੇ ਨੂੰ, ਬੱਚਿਆਂ ਨੂੰ ਇਹਨਾਂ ਐਕਟੀਵਿਟੀਜ਼ ਲਈ ਭੇਜਣਾ ਚਾਹੀਦਾ ਔਰ ਇਹਨਾਂ ਨੂੰ ਪ੍ਰਮੋਟ ਕਰਨਾ ਚਾਹੀਦਾ। ਇਹਦੇ ਨਾਲ ਉਹਨਾਂ ਦੀ ਹੈਲਥ ਅੱਛੀ ਰਹੇਗੀ ਔਰ ਬੈਟਰ ਪਰਫਾਰਮ ਕਰ ਸਕਣਗੇ ਪੜ੍ਹਾਈ 'ਚ ਔਰ ਆਪਣੀ ਲਾਈਫ ਵਿੱਚ।
ਸਰ, ਇਹ ਪਹਿਲਾ ਇਨੀਸ਼ੀਏਟਿਵ ਹੈ ਕਿ ਪਹਿਲਾਂ ਵੀ?
ਨਹੀਂ, ਇਹ ਪਹਿਲਾਂ ਅਸੀਂ ਲਾਸਟ ਈਅਰ ਵੀ ਕੀਤਾ ਸੀ, ਪਰ ਉਹ ਇਸ ਲੈਵਲ ਤੇ ਨਹੀਂ ਕੀਤਾ ਸੀ। ਐਤਕੀ ਸੀਸੂ ਨੇ ਜਿਹੜੇ ਉਹ ਕਹਿੰਦੇ ਨਾ ਰੇਜ਼ ਦਾ ਬਾਰ, ਵੀ ਹਰ ਵਾਰ ਪਹਿਲਾਂ ਤੋਂ ਬੈਟਰ ਕਰੋ, so we have tried it and ਅਗਲੀ ਵਾਰ ਮੈਨੂੰ ਲੱਗਦਾ ਇਹ ਕਾਫੀ ਨੈਸ਼ਨਲ ਲੈਵਲ ਦਾ ਇਵੈਂਟ ਬਣ ਜਾਏਗਾ।
ਆਊਟਡੋਰ ਦੇ ਵਿੱਚ ਵੀ ਦੇਖਿਆ ਗਿਆ ਜਿਵੇਂ ਕ੍ਰਿਕਟ ਕੱਪ ਕਰਵਾਏ
ਦੇਖੋ, ਕ੍ਰਿਕਟ ਕੱਪ ਅਸੀਂ ਹਰ ਸਾਲ ਕਰਾਈਦਾ, ਉਹ ਸਪਟੈਂਬਰ ਐਂਡ ਬਾਰਿਸ਼ਾਂ ਘੱਟ ਹੋਣ ਤੇ ਸ਼ੁਰੂ ਹੁੰਦਾ ਹੈ ਔਰ ਉਹ ਜਲਦੀ ਸ਼ੁਰੂ ਕੀਤਾ ਜਾਏਗਾ।
ਕੀ ਅਪੀਲ ਕਰਦੇ ਹੋ ਪੰਜਾਬ ਦੇ ਬੱਚਿਆਂ ਨੂੰ, ਨੌਜਵਾਨਾਂ?
ਮੈਂ ਪੰਜਾਬ ਦੇ ਨੌਜਵਾਨਾਂ ਨੂੰ, ਇੰਡਸਟਰੀਜ਼ ਨੂੰ ਇਹੀ ਅਪੀਲ ਕਰਦਾ ਵੀ ਇਹਨੂੰ ਅਸੀਂ ਪ੍ਰਮੋਟ ਕਰੀਏ, ਖੇਡਾਂ ਨੂੰ ਪ੍ਰਮੋਟ ਕਰੀਏ ਤਾਂ ਕਿ ਜਿਹੜੇ ਇੱਕ ਮਿਸਿੰਗ ਲਿੰਕ ਹੈ, ਉਹਨੂੰ ਸਟਰੈਂਥਨ ਕੀਤਾ ਜਾ ਸਕੇ।
ਕਿੱਦਾਂ ਦੇਖਦੇ ਹੋ ਜਿਹੜਾ CICU ਵੱਲੋਂ ਇਨੀਸ਼ੀਏਟਿਵ ਲਿਆ ਗਿਆ ਗੇਮਸ ਡੇ ਦਾ, ਤੇ ਕਿੰਨੇ ਕੁ ਬੱਚੇ ਪਾਰਟਿਸਿਪੇਟ ਕਰ ਰਹੇ ਹੋ, ਕਿੱਦਾਂ ਦਾ ਲੱਗ
ਅੱਜ ਤਕਰੀਬਨ 100 ਪਾਰਟਿਸਪੈਂਟਸ ਨੇ ਆਪਣਾ ਹਿੱਸਾ ਲਿਆ ਇਹਦੇ ਵਿੱਚ। ਮੈਂ ਲੁਧਿਆਣਾ ਡਿਸਟ੍ਰਿਕਟ ਟੇਬਲ ਟੈਨਿਸ ਦਾ ਵਾਈਸ ਪ੍ਰੈਜ਼ੀਡੈਂਟ ਹੈਗਾ, ਅਸ਼ਵਨੀ ਗੋਇਲ ਨਾਮ ਹੈ ਮੇਰਾ। ਮੇਰੀ ਇੱਥੇ ਫੈਕਟਰੀ ਵੀ ਹੈਗੀ ਹੈ, ਕਿਊਬ ਸਾਈਕਲਸ ਪ੍ਰਾਈਵੇਟ ਲਿਮਟਿਡ। ਤੇ ਮੇਰੀ ਓਮਕਾਰ ਸਿੰਘ ਦੀ ਗੱਲ ਹੋਈ ਸੀ ਵੀ ਅਸਾਂ ਇੱਥੇ ਗੇਮ ਡੇ ਕਰਾਉਣਾ, ਤਾਂ ਅਸੀਂ ਉਪਰਾਲਾ ਸ਼ੁਰੂ ਕੀਤਾ।
ਤੇ ਸਰ, ਜਿਹੜੇ ਬੱਚੇ ਆਏ, ਕਿੱਥੋਂ ਆਏ ਜੀ?
ਇਹ ਲੁਧਿਆਣੇ ਤੋਂ ਵੀ ਹੈ, ਖੰਨੇ ਤੋਂ ਵੀ ਆਏ ਹੈ, ਮਲੇਰਕੋਟਲੇ ਤੋਂ ਆਏ ਹੈ।
ਤੇ ਕੀ ਸਰ, ਇਹਦੇ ਪਿੱਛੇ ਉਦੇਸ਼ ਕੀ ਸੀਗਾ?
ਸੈਲੀਬ੍ਰੇਟ ਕਰੀਏ ਫਨ ਆਪਣਾ ਗੇਮ ਡੇ ਨੂੰ, ਬੱਚਿਆਂ ਨੂੰ ਇੱਧਰ ਲਿਆਈਏ। ਇਹ ਟੋਟਲ ਲੁਧਿਆਣੇ ਦੀ ਤਿੰਨ ਚਾਰ ਅਕੈਡਮੀਜ਼ ਤੋਂ ਬੱਚੇ ਆਏ ਨੇ।
ਤੇ ਕਿਹੜੇ ਕਿਹੜੇ ਸਰ ਗੇਮਸ ਹੋਈਆਂ, ਕਿਹੜੇ ਕਿਹੜੇ?
ਇੱਥੇ ਚੈਸ ਹੋਈ ਹੈ, ਕੈਰਮ ਹੋਈ ਹੈ ਔਰ ਟੇਬਲ ਟੈਨਿਸ।
ਤੇ ਪ੍ਰਾਈਜ਼ ਵੀ ਦਿੱਤੇ ਜਾ ਰਹੇ ਆ?
ਪ੍ਰਾਈਜ਼ ਦਿੱਤੇ ਜਾ ਰਹੇ ਹੈ ਔਰ ਸਾਰੀ ਸ਼ੀਲਡ ਬਣੀ ਹੋਈ ਹੈ for second, first, second, third, fourth ਲਈ।
ਕਿੱਦਾਂ ਦਾ ਸਰ ਉਤਸ਼ਾਹ ਦੇਖਿਆ ਬੱਚਿਆਂ ਵਿੱਚ?
ਬਹੁਤ ਉਤਸ਼ਾਹ, ਤੁਸੀਂ ਆਪ ਦੇਖੋ, ਤੁਸੀਂ ਦੇਖੋ ਕਿਸ ਤਰ੍ਹਾਂ ਬੱਚੇ ਖੇਲ ਰਹੇ ਹੈ। ਪੰਜਾਬ ਦੇ ਪਲੇਅਰ ਹੈਗੇ ਇੱਥੇ।
ਤੇ ਕੀ ਮੈਸੇਜ ਦਿਓਗੇ ਸਟੂਡੈਂਟਸ ਨੂੰ, ਖਾਸ ਕਰਕੇ ਬੱਚਿਆਂ ਨੂੰ?
ਬੱਚਿਆਂ ਨੂੰ ਅਸੀਂ ਇਹੀ ਸਮਝ ਰਹੇ ਹਾਂ ਜੀ ਕਿ ਨਸ਼ੇ ਪੱਤੇ ਤੋਂ ਦੂਰ ਹੋਣ, ਗੇਮਾਂ 'ਚ ਲੱਗਣ ਤੇ ਅੱਗੇ ਵਧਣ।
ਤੇ ਇੱਕ ਸਰ ਦੇਖਿਆ ਜਾਂਦਾ ਕਿ ਲੋਕ, ਬੱਚੇ ਅੱਜ ਕੱਲ੍ਹ ਗੇਮ ਘੱਟ ਖੇਡਦੇ, ਮੋਬਾਈਲ ਦੇ ਵਿੱਚ ਜ਼ਿਆਦਾ ਰੁੱਝੇ ਰਹਿੰਦੇ ਆ।
ਦੇਖੋ, ਮੋਬਾਈਲ ਤਾਂ ਚੱਲਦਾ ਹੀ ਹੈ, ਗੇਮ ਖੇਲਣਗੇ ਤਾਂ ਫਿਰ ਮੋਬਾਈਲ ਤੇ ਵੜ ਜਾਣਗੇ।
ਤਾਂ ਲੱਗਦਾ ਫਿਜ਼ੀਕਲ ਐਕਟੀਵਿਟੀ ਜ਼ਿਆਦਾ।
ਥੋੜੀ ਬਹੁਤੀ ਇਹ ਹੋਈ ਤਾਂ ਸਹੀ ਨਾ, ਅਦਰਵਾਈਜ਼ ਤਾਂ ਕਰਦੇ ਹੀ ਨਹੀਂ ਸੀ।
ਠੀਕ ਹੈ, ਪੇਰੈਂਟਸ ਨੂੰ ਵੀ ਕੋਈ ਸੁਨੇਹਾ ਦਿਓਗੇ?
ਇਹੀ ਕਹੂੰਗਾ ਮੈਂ ਕਿ ਬੱਚਿਆਂ ਨੂੰ ਇਸ ਪਾਸੇ ਜ਼ਿਆਦਾ ਲਗਾਓ, ਇਕੱਲਾ ਪੜ੍ਹਨਾ ਹੀ ਬਹੁਤ ਨਹੀਂ ਹੈਗਾ, ਗੇਮ ਦੀ ਬਹੁਤ ਜ਼ਰੂਰੀ ਹੈ।